ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਤਾਜ਼ੀਆਂ ਸੂਈਆਂ ਨੇ, ਗੱਬਣਾਂ ਨੇ, ਮੀਣੀ ਆ ਗਈ ਆ ਵੀਰਿਓ, ਰੇਟ ਜਾਇਜ਼ ਆ। ਵੀਡੀਓ ਐਂਡ ਤਾਈਂ ਜਰੂਰ ਵੇਖਿਓ ਜੀ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਕੁਲਵਿੰਦਰ ਭਾਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਠੀਕ ਠਾਕ ਜੀ, ਠੀਕ ਠਾਕ ਕੁਲਵਿੰਦਰ ਜੀ।
ਵਧੀਆ ਜੀ। ਹਾਂਜੀ ਵੀਰ ਜੀ, ਨਾਮ ਦੱਸਿਓ ਆਪਣਾ।
ਇਹ ਨਾਮ ਮੇਰਾ ਅਰਜਨ ਸਿੰਘ ਜੀ।
ਹਾਂਜੀ।
ਪਿੰਡ ਸ਼ਿਕਾਰ ਮਾਛੀਆਂ।
ਹਾਂਜੀ। ਆਪਣਾ ਜ਼ਿਲ੍ਹਾ ਪੈ ਗਿਆ?
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਜੀ। ਫੋਨ ਨੰਬਰ ਜੀ?
ਫੋਨ ਨੰਬਰ 9859 08676।
ਹਾਂਜੀ। ਠੀਕ ਹੈ ਜੀ। ਤਾਂ ਵੀਰ ਜੀ, ਆਪਣੇ ਕੋਲੇ ਝੋਟੀਆਂ ਸੂਈਆਂ ਸਵਾਈਆਂ
ਆਹ ਝੋਟੀਆਂ ਹੁਣੇ ਆਈਆਂ ਦੋਵੇਂ ਦੋਵੇਂ ਹੁਣੇ ਆਈਆਂ ਝੋਟੀਆਂ।
ਆ ਦੋ ਹੁਣ ਆਈਆਂ ਨੇ।
ਆਹ।
ਤਾਂ ਵੀਰਾਂ ਨੂੰ ਬੇਨਤੀ ਹੈ ਵੀਰਿਓ, ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਜਾਇਜ਼ ਆ, ਤਾਜ਼ੀਆਂ ਸੂਈਆਂ ਨੇ ਤੇ ਲੰਮੇ ਸਮੇਂ ਤੋਂ ਜਿਹੜਾ ਵੀਰਾਂ ਦਾ ਕੰਮ ਆ ਵਪਾਰ ਦਾ।
ਆਹ ਡਰਾਮੀ ਹੈ ਦੁੱਧ ਦਾ, ਡਰਾਮੀ ਹੈ ਦੁੱਧ ਦਾ।
ਡਰਾਮੀਆਂ ਦੁੱਧ ਦਾ ਵੇਖੋ ਵੀਰਿਓ, ਤੇ ਵੀਡੀਓ ਐਂਡ ਤਾਈਂ ਵੇਖਿਓ ਜੀ, ਰੇਟ ਚੈੱਕ ਕਰਿਓ ਵੀਰ ਦੇ, ਰੇਟ ਜਾਇਜ਼ ਹੁੰਦੇ ਆ।
ਆਹ ਦੋਂਦੀ ਚੌਗੀ ਝੋਟੀ ਹੈ, ਝੋਟੀ ਪਹਿਲਣ।
ਦੋਂਦੀ ਦੋ ਦੋਂਦੀ ਚੋਗੀ ਆ।
ਆ ਠੰਡੀ ਧੀਰੀ ਸੀਲ।
ਕੀ ਬਾਤ ਹੈ, ਥਣ ਨੋਕ ਵਾਲਾ ਆ ਗਿਆ ਹਨਾ ਜੀ।
ਵੇ ਨੋਕ ਵਾਲਾ ਥਣ, ਜਿੱਦਾਂ ਮਰਜ਼ੀ ਕੋਈ ਧਾਰ ਕੱਢੇ, ਕੋਈ ਕੋਈ ਔਲ ਨਹੀਂ, ਕੁਝ ਨਹੀਂ।
ਠੀਕ ਹੈ ਜੀ। ਤਾਂ ਵੇਖੋ ਵੀਰਿਓ ਸਿੰਗ ਦੀ ਕੁਆਲਿਟੀ ਤੇ। ਠੀਕ ਹੈ ਜੀ।
ਵੇ ਝੋਟੀ।
ਤੋਰੋ ਤੋਰੋ, ਲੰਮੀ ਤੋਰ ਦਿਓ।
ਅਜੇ 6 ਤੋਂ 7 ਦਿਨ ਹੋਏ ਸੂਈ ਨੂੰ।
ਠੀਕ ਹੈ ਜੀ। ਉਹਨੂੰ ਲੰਮੀ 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 ਤੋਰ।
ਪਰ ਉਧਰ ਨੂੰ ਲੰਮੀ ਤੋਰ।
ਅੱਛਾ ਜੀ, ਬੱਚਾ ਕੀ ਪਾਇਆ ਨੇ ਜੀ?
ਬੱਚਾ ਇਹਦਾ ਕੱਟਾ ਜੇ, ਕੱਟਾ ਆ ਗਿਆ।
ਕੱਟਾ ਗਿਆ। ਤਾਂ ਵੇਖੋ ਵੀਰੋ, ਵੱਡੀ ਝੋਟੀ ਆ, ਖੁੱਲੇ ਲੇਵੇ ਵਾਲੀ ਆ, ਨੋਕ ਵਾਲਾ ਥਣ ਆ, ਚੰਗੀ ਝੋਟੀ ਆ ਜੀ।
ਕੱਦ ਵਾਲੀ ਝੋਟੀ ਬਹੁਤ ਸ਼ਾਨਦਾਰ, ਠੰਡੀ ਬੜੀ ਆ ਫਿਰ, ਸੀਲ ਸਲੱਗ ਬਹੁਤ ਵਧੀਆ।
ਅਸੀਲ ਸਲਾਗਾ,
ਕਾਲੀ ਬੰਬ ਝੋਟੀ ਆ, ਮਾਲਵੇ ਦੀ ਝੋਟੀ ਦੀ ਕੱਟੀ ਆ,
ਚੰਗੀ ਝੋਟੀ ਆ ਜੀ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ, ਜੇ ਇਹਦੇ ਥਣ ਦੀ ਗੱਲ ਕਰੀਏ, ਲੇਵੇ ਦੀ, ਕੱਦ ਕਾਠ ਦੀ ਤੇ ਸਿੰਗ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਸੋਹਣੀ ਆ। ਤੁਸੀਂ ਚੱਲ ਕੇ ਆਓਗੇ ਇੱਥੇ ਦੂਰੋਂ, ਤੁਸੀਂ ਛੱਡ ਕੇ ਨਹੀਂ ਜਾਂਦੇ ਝੋਟੀ ਨੂੰ। ਤਾਂ ਮਗਰ ਕੱਟਾ ਆ ਗਿਆ ਇਹਦੇ ਹਨਾ ਜੀ।
ਬਹੁਤ ਠੰਡੀ ਝੋਟੀ ਆ। ਕੱਟਾ ਕੱਟਾ, ਤਾਜੀ ਸੂਈ ਅਜੇ ਆ, ਤਾਜੀ।
ਤਾਜੀ ਸੂਈ ਹੈ ਬਿਲਕੁਲ। ਠੀਕ ਆ ਜੀ। ਤਾਂ ਬੱਚੇ ਐਂਡ ਤੇ ਵਿਖਾ ਦਿੰਦੇ ਆ। ਆਹ ਹੀ ਬੱਚੇ ਬੈਠੇ ਮਗਰ ਬੱਚੇ ਹਨਾ।
ਹਾਂ ਬੱਚੇ ਆ ਬੈਠੇ ਦੋਵੇਂ, ਦੋਵੇਂ ਦੋ ਸੂਈਆਂ ਨੇ, ਦੋਵਾਂ ਦੇ ਬੱਚੇ ਆ।
ਠੀਕ ਹੈ ਜੀ। ਤੇ ਦੁੱਧ ਕਿੰਨਾ ਜੀ ਇਹਦੇ ਥੱਲੇ ਹੁਣ ਬੋਲਾ?
ਬੌਲਾ ਇਹਦੇ ਥੱਲੇ ਹੋਏਗਾ 9 ਕਿਲੋ ਹੋਏਗਾ, 10 11 ਕਿਲੋ ਕੱਢੇ ਵੀ ਆਰਾਮ ਨਾਲ, 12 ਵੀ ਕੱਢ ਸਕਦੀ ਹੈ।
9 ਕਿਲੋ। ਬਿਲਕੁਲ।
ਮਾਲਵੇ ਦੀ ਝੋਟੀ ਦੀ ਇਹ ਕੱਟੀ ਸੀ ਮਗਰ, ਪਾਲੀ ਇੱਧਰ ਹੀ ਹੈ ਵੈਸੇ, ਉਧਰੋਂ ਨਹੀਂ ਆਈ, ਐਵੇਂ ਝੂਠ ਮਾਰੀਏ।
ਹਾਂਜੀ, ਠੀਕ ਹੈ ਜੀ। ਮੁੱਲ ਜੀ ਇਹਦਾ?
ਮੁੱਲ ਤੇ ਇਹੋ ਜਿਹੀਆਂ ਦਾ ਲੱਖ ਲੱਖ ਹੀ ਚੱਲਣ ਡਿਆ,
ਬਿਲਕੁਲ ਤੁਹਾਡਾ ਜਾਇਜ਼ ਹੁੰਦਾ ਰੇਟ।
ਤੇ ਅਸੀਂ 10 ਛੱਡ ਦਿੰਦੇ ਆ ਵਿੱਚੋਂ, 90 ਦੀ ਦੇ ਦਈਏ,
90 ਦੀ? ਕਿਆ ਬਾਤ ਹੈ। ਦੋ ਛੱਡੀਏ 88 ਦੀ।
85 ਦੀ ਦੇ ਦਾਂਗੇ ਯਾਰ,
ਕਿਆ ਵੇਖੋ ਵੀਰਿਓ, 85,000 ਦੀ, ਫੁੱਟ ਫੁੱਟ ਪਛਾਣ ਨੂੰ ਆਈ ਤੇ ਖੁੱਲੇ ਲੇਵੇ ਵਾਲੀ ਆ, ਤਾਜੀ ਸੂਈ।
85 ਦੀ। 85,000 ਦੀ ਇਦਾਂ ਦੀ ਕੱਟੀ ਕੋਈ ਦਿੰਦਾ ਨਹੀਂ।
ਨਹੀਂ ਜਾਇਜ਼ ਆ ਜੀ, ਤੁਹਾਡਾ ਰੇਟ ਜਾਇਜ਼ ਆ।
ਆਏ ਗਏ ਤਾਂ ਫੇਰ ਹੋਰ 1000 ਛੱਡ ਦਾਂਗੇ, 84 ਦੀ ਦੇ ਦਾਂਗੇ।
84 ਦੀ। ਤੇ ਵੀਰਿਓ ਫੋਨ ਜ਼ਰੂਰ ਲਾ ਲਿਓ ਜੀ, ਚੰਗੀ ਝੋਟੀ ਆ, ਬਹੁਤ ਚੰਗੀ ਆ ਜੀ, ਕੋਈ ਸ਼ੱਕ ਨਹੀਂ।
ਤੇ ਕੱਟੀ ਵੇਖ ਤੂੰ ਕਿਹੋ ਜੀ ਆ, 84 ਦੇ ਦਾਂਗੇ।
ਵੇਖੋ ਵੀਰੇ, ਇੱਕ ਵਾਰੀ ਫਿਰ ਚੈੱਕ ਕਰ ਲਓ ਕੱਦ ਕਾਠ ਲੇਵਾ।
84 ਦੀ ਕੱਟੀ ਨਹੀਂ ਕੋਈ ਦੇਗਾ ਇਹੋ ਜੀ।
ਨਹੀਂ ਚੰਗੀ ਕੱਟੀ,
ਵੇਖ ਖੁੱਡੇ ਵਾਲੀ ਐ ਵਧੀਆ, ਵੱਡੀ ਕੱਦ ਵਾਲੀ ਆ, ਮੇਰੇ ਮੋਢੇ ਆਉਣ ਡਈ ਆ।
ਚੰਗੀ ਝੋਟੀ ਆ ਜੀ, 84,000 ਦੀ।
ਹਾਂ, ਠੰਡੀ ਧੀ ਦੀ।
ਠੀਕ ਹੈ ਜੀ। ਦੂਜੇ ਨੰਬਰ ਤੇ ਆ ਗਈ ਝੋਟੀ, ਵੱਡੀ ਝੋਟੀ ਆ ਜੀ, ਲੰਮੀ ਬੇਲ।
ਦੂਜੇ ਨੰਬਰ ਤੇ ਆ ਜੇ, ਇਹ ਹੁਣੇ ਆਣ ਕੇ ਨਾ ਚੋਤੀ ਇੱਕ ਬੱਚਾ ਬੁੱਚਾ ਚੁੰਗਿਆ ਕੁਝ ਤੇ ਉਹ ਚੋਤੀ ਫਿਰ ਅਸੀਂ ਸਾਫ਼ ਕਰਤੀ ਆ।
ਅੱਛਾ, ਚਵਾਈ ਕਰਤੀ ਇਹਦੀ। ਤੇ ਹੈ ਵੱਡੀ ਝੋਟੀ, ਲੰਮੀ ਬੇਲ ਆ ਕਾਫੀ।
ਹੈਂ, ਲੰਮੀ ਵੇਖ ਕਿੱਡੀ ਝੋਟੀ,
ਕੀ ਬਾਤ ਹੈ ਜੀ। ਤਾਂ ਵੇਖੋ ਵੀਰੋ, ਵੱਡੀ ਝੋਟੀ ਆ।
ਦੁੱਧ ਇਹਦੇ ਥੱਲੇ 11-12 ਕਿਲੋ ਆ ਹੁਣ, 11-12 ਕਿਲੋ ਦੁੱਧ ਪਰ ਚੋਈ ਹੁਣੇ ਤਾਂ 9-10 ਵਜੇ ਆਣ ਕੇ।
ਅੱਛਾ, 11 ਤੋਂ 12 ਕਿਲੋ ਦੁੱਧ ਤਿਆਰ ਆ। ਤਾਂ ਵੇਖੋ ਵੀਰੋ, ਇਹ ਚਵਾਈ ਹੋ ਗਈ ਹੁਣ।
ਹਾਂ, ਹੁਣੇ ਚੋਈ ਸੀ ਉਹ ਫਿਰ।
ਠੀਕ ਆ। ਬਾਕੀ ਵੀਰੋ 11 ਦਾ ਟਾਈਮ ਆ, ਚਵਾਈ ਵੀਰ ਜੀ ਨੇ ਕਰਤੀ, ਕਿਵੇਂ 9 ਕੋ 10 ਵਜੇ ਦੇ ਵਿੱਚ ਕਹਿੰਦੇ ਪਏ ਆ।
ਆਹੋ, ਇਹ ਫਿਰ ਲੇਟ ਆਈ ਸੀ ਤਾਂ ਫਿਰ।
ਨਹੀਂ, ਝੋਟੀ ਤਾਂ ਵੱਡੀ ਆ ਜੀ ਕਾਫੀ, ਕੱਦ ਕਾਠ ਵਾਲੀ, ਲੰਮੀ ਬੇਲ ਆ ਹਨਾ।
ਵੱਡੀ ਲੰਮੀ ਬੜੀ ਆ। ਮੋੜ ਲਾ, ਮੋੜ ਲਾ।
ਘੁਮਾ ਲਾ, ਘੁਮਾ ਲਾ ਵੀਰੇ, ਘੁਮਾ ਲਾ।
ਲੰਮੀ ਬੜੀ ਆ, ਥਣ ਬੜਾ ਕੱਢਦੀ ਆ, ਰੁਕ ਰੁਕਦਾ, ਇਹ ਮਲਵੈਣ ਝੋਟੀ ਆ।
ਮੈਂ ਬਿਲਕੁਲ ਸਿੰਗ ਫੇਸ ਵੀ ਬਹੁਤ ਸੋਹਣਾ ਵੀਰਿਓ।
ਲੰਮੀ ਵੇਖ ਕਿੱਡੀ ਆ।
ਬਿਲਕੁਲ।
ਹੁਣ ਹੀ 11-12 ਕਿਲੋ ਦੇ ਥੱਲੇ ਬੌਲਾ ਹੀ ਆ।
ਬੱਚਾ ਕੀ ਇਹਦਾ ਜੀ?
ਇਹਦੇ ਮਗਰ ਕੱਟੀ ਜੇ, ਕੱਟੀ ਜਾ, ਉਹ ਜੇ ਕੱਟੀ ਹੋ ਗਈ।
ਇਹਦੇ ਮਗਰ ਕੱਟੀ ਆ ਗਈ ਆ। ਅੱਛਾ, ਆਹ ਕੱਟੀ ਹੈ ਜੀ। ਠੀਕ ਹੈ ਜੀ, ਬੰਦ ਹੋ ਜੀ, ਬੰਦ।
ਹਾਂ, ਇਹ ਕੱਟੀ ਇਹਦੀ।
ਤਾਂ ਵੇਖੋ ਵੀਰੋ, ਵੱਡੀ ਝੋਟੀ ਆ, ਸ਼ਾਹੀ ਸ਼ੂਈ ਬਹੁਤ ਆ,
ਕਾਲੀ ਪੰਪ ਵੇਖ, ਇੱਕ ਰੰਗ।
ਚੰਗੀ ਝੋਟੀ ਬਿਲਕੁਲ। ਤੇ ਮਗਰ ਵੀ ਵੀਰੇ ਬੱਚਾ ਚੰਗੇ ਸੀਮਨ ਦਾ ਪਾ ਲਿਆ ਇਹਨੇ। ਮੁੱਲ ਜੀ ਇਹਦਾ?
ਮੁੱਲ ਭਾਵੇਂ ਕੋਈ ਇੱਕ 20 ਕਰਾ ਲੇ, 5 ਕਰਾ ਲੇ, 10 ਕਰਾ ਲੇ, ਲੱਖ ਦੀ ਦੇ ਦਾਂਗੇ ਯਾਰ, ਲੱਖ ਦੀ ਦੇ ਦਾਂਗੇ।
ਹਾਂਜੀ, ਲੱਖ ਦੀ। ਠੀਕ ਹੈ, ਰੇਟ ਠੀਕ ਹੈ। ਤਿੰਨ ਛੱਡ
ਹੋਰ 2000 ਛੱਡ ਦਾਂਗੇ ਯਾਰ,
97 ਦੀ। ਹਾਂ ਨਾ, ਕੀ ਬਾਤ ਹੈ।
95 ਦੀ ਹਾਂ ਨਾ।
ਤੇ ਵੇਖੋ ਵੀਰੇ,
100 ਰੁਪਈਆ ਛੋੜ ਹੀ ਹੋਣੀ ਜੇ ਫੇਰ ਕੋਈ ਫੋਨ ਕਰੇ ਝੋਟੀ ਦਾ, ਤੇ 95 ਦੀ ਹਾਂ ਨਾ ਹੀ ਹੋਣੀ।
ਬਿਲਕੁਲ ਹਾਂ, ਵੇਖੋ ਵੀਰੇ, 95,000 ਦੀ ਵੱਡੀ ਝੋਟੀ, ਕੱਦ ਕਾਠ ਦੀ ਬਹੁਤ ਚੰਗੀ ਝੋਟੀ ਹੈ ਜੀ।
ਲੰਮੀ ਵੇਖ ਤੂੰ ਕਿੱਡੀ ਆ, ਲੰਮੀ ਵੇਖ ਤੂੰ।
ਕੀ ਬਾਤ ਹੈ, 95 ਦੀ ਸਿਰਫ।
95 ਦੀ, 95 ਦੀ ਦੇ ਦਾਂਗੇ।
ਠੀਕ ਹੈ ਜੀ। ਤੇ ਵੀਰੇ ਫੋਨ ਲਾ ਲਿਓ ਜੀ। ਤੀਜੇ ਨੰਬਰ ਤੇ ਆ ਗਈ ਜੀ। ਕੀ ਬਾਤ ਹੈ, ਪੰਡਾਂ ਹੀ ਪਾਈਆਂ ਥੱਲਿਓਂ।
ਆ ਜੇ ਤੀਜੇ ਨੰਬਰ ਤੇ ਡਰਾਮੀ ਜੇ।
ਸੂਈ ਹੈ ਜੀ?
ਨਹੀਂ, ਇਹ ਸੂਣ ਵਾਲੀ ਜੇ, 15-16 ਕਿਲੋ ਵਾਲੀ ਮਹੀਂ, 15-16 ਕਿਲੋ ਵਾਲੀ ਵੱਡੀ
ਅੱਛਾ ਜੀ, ਇਹ ਵੱਡੀ ਮੈਂ ਆ ਗਈ ਹੈ ਨਾ। ਤਾਂ ਵੇਖੋ ਵੀਰੇ, ਇਹ ਵੀ ਐ ਮਾਨ ਕੀ ਅੱਖ ਉੱਖਾ ਚੈੱਕ ਕਰ ਲਓ, ਨੀਲੀ ਚ ਪੱਖ ਰੱਖ ਗਈ ਆ,
ਆ ਨੀਲੀ ਦੀ। ਵੇਖ ਚੱਡਾ ਦਿਖਾਲ ਵੇਖ,
ਖੁੱਲਾ ਲੇਵਾ ਲੱਗਿਆ ਜੀ,
ਖੁੱਲੇ ਲੇਵੇ ਵਾਲੀ, ਠੰਡੀ ਧੀਰੀ, ਇਦਾਂ ਹੀ ਬਹਿ ਕੇ ਧਾਰਾ ਮਾਰੇ ਕੋਈ ਭਾਵੇਂ।
ਨਸਲ ਆ ਜੀ।
ਨਸਲ ਦੀ ਹੈ ਪਿਓ ਤੋਰ ਤੋਰ
ਤੋਰੋ ਜੀ, ਤੋਰੋ ਤੋਰੋ। ਤੇ ਵੇਖੋ ਵੀਰੇ, ਚੰਗੀ ਮੈਂ ਭਾਰੇ ਪੱਲੇ 'ਚ ਖੁੱਲੇ ਲੇਵੇ ਦੀ ਮਾਲਕ ਆ, ਐ ਥੱਬੇ ਥੁੱਬੇ ਲਾਏ, ਪੰਡਾਂ ਪੁੰਡਾਂ ਪਾਈਆਂ ਥੱਲਿਓਂ, ਨੀਲੀ ਚ ਆ ਗਈ ਹਨਾ।
ਨੀਲੀ ਦੀ, ਨੀਲੀ ਦੀ ਪਿਓਰ। ਇਹੋ ਜੀ ਮਹੀਂ ਨਹੀਂ ਲੱਭਦੀ।
ਵਜਨ ਬਹੁਤ ਆ,
ਰਾਜਸਥਾਨ ਚੋਂ ਆਈ ਪਿਛਲੇ ਸੂਏ, ਦੁੱਧ ਵਾਲੀ, 15 ਕਿਲੋ ਨਾ ਚੋਇਆ ਵਾ ਦੁੱਧ।
ਦੁੱਧ ਵਾਲੀ ਹੈ ਜੀ। ਦਿਨ ਕਿੰਨੇ ਲੈ ਜੂ ਹਜੇ ਵੀ?
ਦੇਣ ਅਜੇ ਵੀ ਇਹਨੇ 5 ਤੋਂ 6 ਲੈ ਜਾਣੇ ਨੇ।
5 ਤੋਂ 6 ਦਿਨ।
ਚਿੱਟਾ ਚੀਪਾ ਹੁੰਦਾ ਜਿਹਾ, ਹਾਂ ਚਿੱਟਾ ਚੀਪਾ ਹੁੰਦਾ ਵਾ, ਠੰਡੀ ਧੀਰੀ, ਜਿੱਥੇ ਮਰਜ਼ੀ ਖਿਲਾਰ ਕੇ ਚੋ।
ਠੀਕ ਆ ਜੀ, ਲੈ ਜਾਓ ਜੀ। ਠੀਕ ਹੈ ਜੀ, ਲੈ ਜਾਓ, ਲੈ ਜਾਓ ਬਾਊ, ਲੈ ਜਾਓ। ਵੇਖੋ ਵੀਰ, ਇਹੋ ਜਿਹਾ ਬਹੁਤ ਘੱਟ ਵੇਖਣ ਨੂੰ ਪਸ਼ੂ ਮਿਲਦਾ, ਖੁੱਲੇ ਲੇਵੇ ਦਾ ਮਾਲਕ ਹੀ ਆ, ਦੁੱਧ ਵਾਲੀ,
ਖੁੱਲੀ ਲੇਵੇ ਦੀ, ਪਰ ਦੁੱਧ ਨੂੰ ਵੀ ਚੰਗੀ ਵੇ, ਉਂਗਲ ਨਹੀਂ ਖੁੱਬਦੀ ਚੱਡੇ 'ਚ।
ਸੀਲ ਵੀ ਬਹੁਤ ਆ ਹਨਾ।
ਸੀਲ ਵੀ ਬੜੀ ਨੀਲੀ ਦੀ ਮਹੀਂ ਪਿਓਰ।
ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ ਆਪਾਂ?
ਇਹਦਾ ਮੁੱਲ ਤਾਂ ਜੀ ਕਰਦਾ 1.5 ਲੱਖ ਕਰੀਏ, ਹੈਂ, ਪਰ ਅਸੀਂ ਨੀ ਡੇਢ ਦੀ ਦੇਣੀ, ਭਾਅ ਨਾਲ ਲਿਆਂਦੀ ਆ।
<laughs> ਬਿਲਕੁਲ, ਹਾਂਜੀ ਹਾਂਜੀ,
ਲੱਖ ਕਰ ਲਈਏ,
ਹਾਂ ਨਾ।
ਹਾਂ ਨਾ, ਐਵੇਂ ਘੜੀ ਮੁੜੀ ਗੱਲਾਂ ਕਰਦੇ ਰਹੀਏ, 90 ਦੀ ਦੇਣੀ ਹਾਂ ਨਾ।
ਗੱਲਾਂ ਕਰ, ਬਿਲਕੁਲ 90 ਦੀ ਆ। ਨਹੀਂ, ਆਹ ਤਾਂ ਗੱਲ ਹੋਈ ਨਾ, ਬਿਲਕੁਲ ਜਾਇਜ਼ ਆ 90 ਦੀ।
ਆ ਤੇਰੀ ਵੀ ਵੀਡੀਓ ਲੰਮੀ ਹੁੰਦੀ ਰਹੇ, 90 ਦੀ ਹਾਂ ਨਾ ਹੀ ਦੇਣੀ ਆ।
ਹਾਂ ਨਾ, ਕੋਈ ਫੋਨ ਲਾ ਲੇ ਬਾਕੀ।
ਆਹ 90 ਦੀ ਇਹੋ ਜਿਹੀ ਮਹੀਂ ਨਹੀਂ ਕੋਈ ਦਿੰਦਾ।
ਠੀਕ ਹੈ ਜੀ, ਨਹੀਂ ਰੇਟ ਜਾਇਜ਼ ਆ। ਨਹੀਂ ਦਿੰਦਾ ਜੀ, ਨਹੀਂ ਦਿੰਦਾ, ਬਿਲਕੁਲ ਜਾਇਜ਼ ਰੇਟ ਆ।
ਵੇ ਅੱਗੋਂ ਵੀ ਵੇਖ ਦੀ ਅੱਖ ਵੀ ਵੇਖ ਲੈ, ਬਿੱਲੀ ਅੱਖ ਹੀ, ਪੈਰ ਚਾਰੇ ਚਿੱਟੇ ਹੀ, ਨੀਲੀ ਦੀ ਆ, ਰਸਤਾ ਨਹੀਂ ਮਹੀਂ ਆ, ਦੁੱਧ ਵਾਲੀ ਮਹੀਂ ਆ।
ਬਿਲਕੁਲ, ਬਹੁਤ ਚੰਗੀ ਮੈਂਹ ਜੀ, ਬਿਲਕੁਲ ਦੁੱਧ ਵਾਲੀ। ਹਾਂਜੀ, ਅਗਲੇ ਬੰਨੇ ਮੀਣੀ ਆ ਗਈ ਹੈ ਜੀ।
ਮੀਣੀ ਵੇਖ, ਸਿੰਗ ਦੇ ਵੇਖ ਦੇਖ ਲੋ ਜਾਵੇ, ਆਵੇ ਸਿੰਗ ਆ ਵੀ ਹਿਲਦਾ ਤੇ ਇੱਧਰਲਾ ਵੀ, ਇੱਧਰ ਦਾ ਵੀ ਹਿਲਾ ਓਏ, ਆਵੇ ਉੱਧਰਲਾ ਵੀ ਹਿਲਦਾ, ਕੰਨਾਂ ਦੇ ਨਾਲ ਹੀ ਹਿਲਦੇ ਆ।
ਵੇਖੋ ਵੀਰ, ਦੋ ਦੋ ਦੋ, ਹਾਂ ਕੀ ਬਾਤ ਹੈ ਜੀ, ਮੀਣੀ ਮੈਂਹ।
ਤੇ ਕੱਦ ਵੇ ਮਹੀਂ ਦਾ, ਸਿਰਫ ਉਹਨਾਂ ਨੇ ਸੇਵਾ ਨਹੀਂ ਕੀਤੀ ਮਹੀਂ, ਇਹ ਵੀ 15 ਕਿਲੋ ਵਾਲੀ ਆ।
ਹਾਂ, ਖੁੱਲੇ ਲੇਵੇ ਵਾਲੀ ਹੈ, ਪਰ ਇਹ ਹੈ ਕਿ ਥੋੜਾ ਜਿਹਾ ਨਾ ਕਿਤਾ ਪਸ਼ੂ ਕੇ ਰੁੱਖਾ ਰਹਿ ਜਾਂਦਾ ਵੀਰੇ ਕੋਲੇ।
ਹੈ ਹਜੇ ਨਵੀਂ ਆ, ਤੀਜਾ ਸੂਆ ਸੂਣੀ ਆ।
ਨਵੀਂ, ਹਾਂ, ਤੀਜਾ ਸੂਆ।
ਇਹ ਦੰਦੀ ਵੀ ਮੇਰੇ ਹਿਸਾਬ ਨਾਲ ਨਾ ਦੰਦਾਂ 'ਚ ਜਵਾਨ ਨਹੀਂ ਲੱਗੀ ਪਿਓਰ।
ਤਾਂ ਵੇਖੋ ਵੀਰੇ, ਮੀਣੀ ਮੈਂਹ ਆ ਗਈ ਆ, ਐ ਲੇਵੇ ਦੀਆਂ ਕਾਫੀ ਸਫਾਈਆਂ ਸਫੂਈਆਂ ਹਨਾ ਜੀ।
ਤੇ ਅਜੇ ਦੇਣਾ ਕੋਈ ਇਹਨੇ 5-6 ਦਿਨ ਲੈ ਜਾਣੇ ਜੇ। ਵੇ ਤੋਰਾ ਵੇਖ, ਨਵੇਂ ਡੰਗਰ ਦਾ ਤੋਰੇ ਤੋਂ ਪਤਾ ਲੱਗ ਜਾਂਦਾ।
ਚੰਗੀ ਮੈਂਹ, ਚੰਗੀ ਮੈਂਹ, ਲੈ ਵੀਰ।
ਹੈਂ? ਵੇ ਕੱਦ ਵੇ, ਖੁੱਡਾ ਵੇਖ ਦੇ ਮਹੀਂ ਦਾ, 14-15 ਕਿਲੋ ਵਾਲੀ ਮਹੀਂ ਆ, ਵੇਖ ਲੈ ਸਿੰਗ ਹਿਲਦੇ ਆ, ਵੇਖ ਲੈ ਨਸਲ ਦੀ ਮਹੀਂ, ਨਸਲ ਦੀ ਮੈਂ ਵੇਖ ਚਮੜੀ ਵੇਖਦੀ ਬਰੀਕ ਕਿੱਦਾਂ
ਹਾਂ, ਹਿਲਦੇ ਨਸਲ ਆ ਜੀ। ਨਹੀਂ, ਪੁਰਾਣਾ ਕੰਮ ਆ ਜੀ ਤੁਹਾਡਾ ਲੰਮੇ ਸਮੇਂ ਤੋਂ, ਰੇਟ ਵੀ ਜਾਇਜ਼ ਆ, ਪਸ਼ੂ ਵੀ ਚੰਗਾ, ਪਸ਼ੂ ਵੀ ਚੰਗਾ ਲੈ ਕੇ ਆਉਂਦੇ ਆ, ਖੁੱਲੇ ਚੱਡੇ ਵਾਲੀ ਹੈ।
ਚਮੜੀ ਬਰੀਕ, ਪਾਣੀ ਲਾ ਦੇ ਪਾਣੀ। ਵੇਖ ਖੁੱਲੇ ਚੱਡੇ ਦੀ ਤੇ ਚੋਣ ਲੱਗੀ ਕਿਤੇ ਐ ਸਮਰਸੀਬਲ ਮੋਟਰ ਹੀ ਆਉਂਦੀ ਆ।
ਅੱਛਾ, ਟਿੱਪਣ ਚੰਗੀ ਬੋਲੀ ਹੈ ਜੀ।
ਬਹੁਤ ਪੋਲੀ ਮੈਂ ਨਾ ਆ ਏਦਾਂ ਤੈਨੂੰ ਮੈਂ ਏਦਾਂ ਹੀ ਧਾਰਾਂ ਮਾਰ ਕੇ ਦੱਸ ਦਿੰਦਾ।
ਠੀਕ ਹੈ ਜੀ, ਕੀ ਬਾਤ ਹੈ। ਤੇ ਇਹਦਾ ਮੁੱਲ ਜੀ?
ਮੁੱਲ ਵੀ 90 ਦੀ ਦੇ ਦੇਣੀ, 90 ਦੀ ਦੇ ਦੇ, ਹੋਰ 2000 ਛੱਡ ਦਾਂਗੇ,
ਇਹ ਵੀ 90 ਦੀ। ਮਾਨ ਤਾਨ ਜੀ? ਤੇ ਨਹੀਂ ਛੱਡਿਓ, 87 ਦੀ।
85 ਦੀ ਹਾਂ ਨਾ,
ਕੀ ਬਾਤ ਆ। ਵੇਖੋ ਵੀਰੇ, ਰੇਟ ਤੁਸੀਂ ਚੈੱਕ ਕਰ ਲਏ ਵੀਰ ਦੇ, ਚਾਰ ਪਸ਼ੂ ਆ ਗਏ।
85 ਦੀ ਹਾਂ ਨਾ, ਤਾਂ ਮੈਂ 14-15 ਕਿਲੋ ਦੁੱਧ ਨਾ ਦੇਗੀ ਗੱਲ ਕਰੀ।
ਦੁੱਧ ਤਾਂ ਭਰਨਾ ਜੀ ਇਹਨੇ, ਦੁੱਧ ਅੱਗੋਂ ਵੀਰਾਂ ਦੇ ਪਾਈ ਦਾ ਜੀ, ਸੇਵਾ ਦਾ ਦੁੱਧ ਜੀ। ਹੁਣ ਆਪਣਾ ਆਪ ਤਾਂ ਇਹਨੇ ਥਣ ਲੇਵਾ ਵਿਖਾ ਦਿੰਦਾ ਜੀ।
85 ਦੀ ਮਹੀਂ ਜੇ ਇਹਨੂੰ ਕੋਈ ਸੇਵਾ ਕਰੇਗਾ ਵੱਧ ਵੀ ਚੋਲੇਗਾ। ਵੇ ਖੁੱਡਾ ਵੇ ਕਿੱਥੇ ਲੱਗਿਆ ਮਹੀਂ ਦਾ,
ਬਿਲਕੁਲ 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 ਜੀ। ਤਾਂ ਵੇਖੋ ਵੀਰੇ, ਖੁੱਲੇ ਲੇਵੇ ਦੀ ਮਾਲਕਾਂ ਨੇ, ਦੋ ਗੱਭਣਾਂ ਆ ਗਈਆਂ, ਦੋ ਸੂਈਆਂ ਨੇ। ਰੇਟ ਵੀਰ ਦੇ ਤੁਸੀਂ ਚੈੱਕ ਕਰ ਲਿਆ, ਰੇਟ ਜਾਇਜ਼ ਆ। ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ ਜੀ, ਮਾਨ ਤਾਨ ਹੋ ਜੂ। ਬਾਕੀ ਇਹੋ ਬੇਨਤੀ ਹੁੰਦੀ ਹੈ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵੀਰੇ ਵਿਖਾਲੀ ਜਾਵੇ। ਤਾਂ
ਇਹਦਾ ਕਾਲੀ ਬੰਬ ਕੱਟੀ ਜਾਵੇ, ਲੱਗਦੇ ਲੱਭਦੀ ਕਿਤੇ ਉਹ।
ਬਹੁਤ ਚੰਗੀ ਸ਼ਾਹੀ ਸ਼ੂਈ ਬਹੁਤ ਆ ਝੋਟੀਆਂ ਦੇ, ਬਿਲਕੁਲ।
ਸ਼ਾਹੀ ਬੜੀ ਹੈ, ਦੋਵਾਂ ਦੀ ਸ਼ਾਹੀ ਬੜੀ ਹੈ।
ਤਾਂ ਵੀਰ ਜੀ ਐਡਰੈਸ ਇੱਕ ਵਾਰੀ ਬੋਲਿਓ, ਪਿੰਡ ਦੱਸੋ।
ਰਸ ਪਿੰਡ ਸ਼ਿਕਾਰ ਮਾਛੀਆਂ ਤੇ
ਹਾਂਜੀ, ਜ਼ਿਲ੍ਹਾ ਗੁਰਦਾਸਪੁਰ,
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਫੋਨ।
ਫੋਨ ਨੰਬਰ 9856908676।
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।